ਘਟਨਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਤਹਿਸੀਲ ਬੰਗਾ ਦੇ ਪਿੰਡ ਹੈਪੋਵਾਲ ਦੀ ਹੈ, ਜਿੱਥੇ ਕਿ ਮੌਜੂਦਾ ਸਰਪੰਚ ਉੱਪਰ ਮੋਟਰਸਾਈਕਲ ਤੇ ਆਏ ਨੌਜਵਾਨਾਂ ਵੱਲੋਂ ਫਾਇਰਿੰਗ ਕੀਤੀ ਗਈ। ਇਸ ਫਾਇਰਿੰਗ ਨਾਲ ਜਿੱਥੇ ਮੌਜੂਦਾ ਸਰਪੰਚ ਗੁਰਿੰਦਰ ਸਿੰਘ ਪੁੱਤਰ ਗੁਰਨਾਮ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਉੱਥੇ ਹੀ ਮਿਲੀ ਜਾਣਕਾਰੀ ਅਨੁਸਾਰ ਗੁਰਿੰਦਰ ਸਿੰਘ ਤੇ ਇਹ ਹਮਲਾ ਉਸ ਵਕਤ ਹੋਇਆ ਜਦੋਂ ਉਹ ਆਪਣੇ ਖੇਤਾਂ ਨੂੰ ਪਾਣੀ ਲਗਾ ਰਿਹਾ ਸੀ ਤੇ ਇਸ ਦੌਰਾਨ ਮੋਟਰਸਾਈਕਲ ਤੇ ਆਏ ਦੋ ਨੌਜਵਾਨ ਉਸ ਦੇ ਮਗਰ ਖੇਤਾਂ ਵਿੱਚ ਪਹੁੰਚ ਗਏ, ਜਿਨ੍ਹਾਂ ਨੇ ਸਰਪੰਚ ਉੱਪਰ ਤਿੰਨ ਫਾਇਰ ਕੀਤੇ, ਜਿਨ੍ਹਾਂ ਵਿੱਚੋਂ ਇੱਕ ਫਾਇਰ ਉਹਨਾਂ ਦੇ ਲੱਗ ਗਿਆ, ਜਿਸ ਨਾਲ ਉਹ ਜ਼ਖਮੀ ਹੋ ਗਏ। ਫਾਇਰ ਕਰਨ ਤੋਂ ਬਾਅਦ ਉਕਤ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਹਾਲਤ ਵਿੱਚ ਮੌਜੂਦਾ ਸਰਪੰਚ ਗੁਰਿੰਦਰ ਸਿੰਘ ਨੂੰ ਇਲਾਜ ਲਈ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਡੀਐਮਸੀ ਲੁਧਿਆਣਾ ਰੈਫਰ ਕਰ ਦਿੱਤਾ।
ਸਰ, ਇੱਕ 45 ਸਾਲ ਦੇ ਏਜ ਦੇ ਗੁਰਿੰਦਰ ਸਿੰਘ ਪਿੰਡ ਹੈਪੋਵਾਲ ਤੋਂ ਆਏ ਨੇ ਸਾਡੇ ਕੋਲ। ਉਹਨਾਂ ਦੇ ਗਨ ਸ਼ਾਟ, ਇੱਕ ਗੋਲੀ ਦਾ ਵਾਕਿਆ ਆਇਆ ਜੀ ਸਾਹਮਣੇ, ਗੋਲੀ ਵੱਜੀ ਹੈ ਜੀ। ਪੇਟ ਦੇ ਸੱਜੇ ਪਾਸੇ ਗੋਲੀ ਵੱਜੀ ਹੈ ਜੀ ਤੇ ਗੋਲੀ ਦੇ ਕਰਕੇ ਪੇਟ ਦੇ ਅੰਦਰ ਕਾਫੀ ਨੁਕਸਾਨ ਪਹੁੰਚਿਆ ਹੈ ਤੇ ਗੋਲੀ ਜਿਹੜੀ ਹੈਗੀ ਰੀੜ੍ਹ ਦੀ ਹੱਡੀ ਵਿੱਚ ਜਾ ਕੇ ਰੁਕ ਗਈ ਹੈ। ਪੇਸ਼ੈਂਟ ਦੀ ਹਾਲਤ ਹਜੇ ਨਾਜ਼ੁਕ ਹੀ ਹੈ ਜੀ ਤੇ ਪੇਸ਼ੈਂਟ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਆਪਾਂ ਇਹਨੂੰ higher centre Dayanand Medical Ludhiana refer ਕੀਤਾ ਹੈ ਜੀ।
ਹੁਣ ਤੱਕ ਦੇ ਇਲਾਜ ਵਿੱਚ ਪਤਾ ਲੱਗਾ ਕਿੰਨੀ ਬੋਰ ਦੀ ਹੈ, ਐਮਐਮ ਦੀ ਹੈ ਗੋਲੀ, ਪਤਾ ਲੱਗ ਸਕਦਾ?
ਨਹੀਂ ਸਰ, ਇਹ ਨਹੀਂ ਪਤਾ ਲੱਗ ਸਕਦਾ ਜੀ ਹਜੇ।
ਇੱਕੋ ਸ਼ਾਟ ਆ?
ਇੱਕ ਸ਼ਾਟ ਹੈ ਜੀ, ਇੱਕ ਐਂਟਰੀ ਵੂੰਡ ਹੈ ਜੀ, ਪੇਟ ਦੇ ਸੱਜੇ ਪਾਸੇ ਹੈ।
ਇੱਕੋ ਹੀ ਹੈ ਜੀ?
ਇੱਕੋ ਹੈ।
ਐਂਟਰੀ।
ਉਕਤ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ ਸੰਬੰਧਿਤ ਥਾਣੇ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਪਿੰਡ ਹੱਪੋਵਾਲ ਤੋਂ ਨਵਰੰਗ ਚੈਨਲ ਲਈ ਹਰਮਨ ਮਹੇ ਦੀ ਵਿਸ਼ੇਸ਼ ਰਿਪੋਰਟ।
ਅੱਜ ਕਰੀਬ ਵਕਤ 2 ਕੁ ਵਜੇ ਨਾਲ ਇੱਕ ਇਤਲਾਹ ਮਿਲੀ ਟੈਲੀਫੋਨ ਤੇ, ਜਿਸ ਵਿੱਚ ਗੁਰਿੰਦਰ ਸਿੰਘ ਸਰਪੰਚ ਹੱਪੋਵਾਲ, ਉਹ ਆਪਣੇ ਦੱਸਦਾ ਸੀ ਖੇਤਾਂ 'ਚ ਕੰਮ ਕਰ ਰਿਹਾ ਸੀ ਲੇਬਰ ਦੇ ਨਾਲ, ਤੇ ਉਸੇ ਦੌਰਾਨ ਇੱਕ ਦੋ ਅਣਪਛਾਤੇ ਵਿਅਕਤੀ ਜਿਹੜੇ ਉਹਦੇ ਖੇਤਾਂ ਵੱਲ ਆਏ ਤੇ ਉਹਨਾਂ ਨੇ ਉੱਤੇ ਫਾਇਰਿੰਗ ਕਰਤੀ। ਫਾਇਰਿੰਗ ਦੌਰਾਨ ਉਹਦੀ ਇੱਕ ਜਿਹੜਾ ਫਾਇਰ ਜਿਹੜਾ ਉਹਦੀ ਵੱਖੀ 'ਚ ਲੱਗਾ ਹੋਇਆ ਤੇ ਉਸ ਦੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਉਹਨੇ ਵੀ ਉਹਨਾਂ ਵਿਅਕਤੀਆਂ ਦੇ ਫਾਇਰ ਕੀਤੇ ਹੈ ਤੇ ਉਸ ਦੌਰਾਨ ਉਹਦੇ ਉਹ ਜਿਹੜੇ ਮੌਕੇ ਤੋਂ ਜਿਹੜੇ ਦੋਸ਼ੀ ਜਿਹੜੇ ਭੱਜ ਗਏ ਹੈ ਮੋਟਰਸਾਈਕਲ ਤੇ। ਉਹਨਾਂ ਦੇ ਬਾਅਦ ਜਿਹੜਾ ਉਹਦੇ ਨਾਲ ਦੇ ਜਿਹੜੇ ਸਾਥੀ ਸੀ, ਉਹਨਾਂ ਨੇ ਇਹਨੂੰ ਹਸਪੀਟਲ ਦਾਖਲ ਕਰਾਇਆ, ਜਿਹੜਾ ਹਸਪੀਟਲ ਦੌਰਾਨ ਇਹ ਇਲਾਜ ਜਿਹੜਾ ਉਹ ਇਸ ਟਾਈਮ ਠੀਕ ਆ, ਜਾਨ ਖਤਰੇ ਤੋਂ ਬਾਹਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈ। ਜਿਹੜੇ ਉਹ ਉਹਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਜਾਵੇਗੀ ਤੇ ਜਿਹੜੇ ਦੋਸ਼ੀਆਂ ਨੂੰ ਜਿਹੜਾ ਤੁਰੰਤ ਗ੍ਰਿਫਤਾਰ ਕੀਤਾ ਜਾਵੇਗਾ।